ਮੇਰਾ ਨਾਮ ਲਾਲਾ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਤੇ ਕੀ ਸੀ?
ਟੈਂਡੀ ਵਾਲੇ ਦੇ।
ਟੈਂਡੀ ਵਾਲੇ ਰਹਿਣ ਵਾਲੇ?
ਹਾਂ।
ਲੜਕਾ ਸੀ ਤੁਹਾਡਾ?
ਮੇਰਾ ਲੜਕਾ ਹੀ ਲੱਗਾ। 40 ਸਾਲ ਦਾ ਸੀ।
ਮੇਰਾ ਨਾਮ ਦਲੀਪ ਸਿੰਘ ਹੈ ਜੀ।
ਇਹ ਕੀ ਲੱਗਦਾ ਹੈ?
ਮੇਰਾ ਭਾਂਜਾ ਹੈ ਜੀ, ਮੈਂ ਉਹਨਾਂ ਦਾ ਲੜਕਾ, ਮੇਰਾ ਛਿੰਦਾ ਸਿੰਘ, ਉਹਨਾਂ ਦਾ ਮੈਂ ਮਾਮਾ ਜੀ। ਇਹ ਫੰਕਸ਼ਨ ਤੇ ਗਿਆ ਸੀ ਜੀ ਜੱਲੋ ਕਿਆਂ, ਹੱਸਦੇ ਖੇਡਦੇ ਆ ਰਹੇ ਸੀ, ਖੁਸ਼ੀ ਖੁਸ਼ੀ ਆ ਰਹੇ ਸੀ ਘਰਾਂ ਨੂੰ। ਇਹਨਾਂ ਦੇ ਪਿਤਾ ਜੀ ਤੇ ਮਾਤਾ ਜੀ, ਪਹਿਲਾ ਮੋਟਰਸਾਈਕਲ ਉਹਨਾਂ ਦਾ ਸੀ ਤੇ 10 ਕੁ ਮਿੰਟਾਂ ਤੱਕ ਕੋਈ ਵਕਫਾ ਹੋਏਗਾ, ਦੂਸਰਾ ਮੋਟਰਸਾਈਕਲ ਛੋਟਾ ਮੁੰਡਾ ਨਾਲ ਹੋਰ ਲੜਕੇ ਹੈਗੇ ਸੀ ਦੋ ਜਣੇ। ਇਹ ਜੇ ਛਿੰਦਾ ਸਿੰਘ ਤੇ ਸਰਬਜੀਤ ਸਿੰਘ ਸੀ, ਇਹ ਲਾਸਟ ਤੇ ਸੀਗੇ। ਇਹ ਦੋ ਲਾਈਟ ਅੱਗੋਂ ਆ ਰਹੀ ਸੀ ਗੱਡੀ ਵੱਡੀ ਤੇ ਲਾਈਟ ਵੱਜ ਰਹੀ ਸੀ, ਇੱਕ ਲਾਈਟ ਸੀਗੀ। ਇਹ ਮੋਟਰਸਾਈਕਲ ਤੇ ਇਹਨਾਂ ਸੋਚਿਆ ਹੋਣਾ ਹੈ ਕਿ ਇੱਕ ਕੋਈ ਮੋਟਰਸਾਈਕਲ ਅੱਗੋਂ ਆ ਰਿਹਾ ਹੈ, ਇਹ ਸਿੱਧੇ ਆ ਕੇ ਇਹਨਾਂ ਦੇ ਵੱਡੀ ਗੱਡੀ ਦੇ ਵਿੱਚ ਐਕਸੀਡੈਂਟ ਹੋ ਗਿਆ, ਜਿਸ ਕਰਕੇ ਇਹਨਾਂ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਸੀ। ਜੋ ਕਿ ਦੱਸਿਆ ਜਾ ਰਿਹਾ ਹੈ ਸਾਨੂੰ ਵੀ ਸਾਨੂੰ ਫੋਨ ਗਿਆ ਹੈ ਇਸ ਤਰ੍ਹਾਂ ਤਹਿ ਸਿੰਘ ਨੂੰ, ਉਹਦੇ ਪਿਤਾ ਜੀ ਨੂੰ ਵੀ ਇਸ ਤਰ੍ਹਾਂ ਤੁਹਾਡੇ ਲੜਕੇ ਦਾ ਐਕਸੀਡੈਂਟ ਹੋ ਗਿਆ। ਜਦੋਂ ਇਹ ਮੌਕੇ ਤੇ ਪਹੁੰਚੇ ਨੇ, ਇਹ ਉਹਨੂੰ ਲੈ ਕੇ ਤੇ ਉਹਨਾਂ ਚਿਰ ਨੂੰ ਸਿਵਲ ਹਸਪੀਟਲ ਫਿਰੋਜ਼ਪੁਰ ਪਹੁੰਚ ਗਿਆ, ਜਿੱਥੇ ਸਰਬਜੀਤ ਸਿੰਘ ਨੂੰ ਉਹਨਾਂ ਜਵਾਬ ਦੇ ਦਿੱਤਾ। ਸਰਬਜੀਤ ਸਿੰਘ ਨੂੰ ਰੈਫਰ ਕਰਤਾ ਫਰੀਦਕੋਟ। ਫਰੀਦਕੋਟ ਤੋਂ ਉਹਨਾਂ ਵੀ ਜਵਾਬ ਦੇ ਦਿੱਤਾ, ਜਿੱਥੇ ਉਹਨਾਂ ਰੈਫਰ ਕਰਕੇ ਪੀਜੀਆਈ ਚੰਡੀਗੜ੍ਹ ਭੇਜਤਾ ਹੈ, ਜੋ ਕਿ ਸਾਡਾ ਛਿੰਦਰ ਸਿੰਘ ਪੁੱਤਰ ਟਹਿਲ ਸਿੰਘ ਪਿੰਡ ਟੈਂਡੀ ਵਾਲੇ ਨੂੰ ਇਨਸਾਫ ਦਿਵਾਇਆ ਜਾਵੇ ਤੇ ਬਣਦੀ ਕਾਰਵਾਈ ਇਹਨਾਂ ਆਰਮੀ ਵਾਲਿਆਂ ਤੇ ਕੀਤੀ ਜਾਵੇ। ਗਾਂਹ ਤੋਂ ਵੀ ਇਹ ਸਾਰੀ ਪੰਚਾਇਤ, ਨਗਰ ਵਾਸੀ, ਮੈਂ ਬੇਨਤੀ ਕਰਨਾ ਕਿ ਇਹਨਾਂ ਦੇ ਜੋ ਕਿ ਬਣਦੀ ਕਾਰਵਾਈ ਕੀਤੀ ਜਾਵੇ, ਜੋ ਇਹਨਾਂ ਦੇ ਰਫਤਾਰ ਥੋੜੀ ਜਿਹੀ ਘਟਾਈ ਜਾਵੇ ਤੇ ਜਾ ਕੇ ਜਨਤਾ ਨੂੰ ਪੂਰਾ ਪੂਰਾ ਲਾਭ ਮਿਲ ਸਕੇ।
ਚੜਾਈ ਘੱਟ ਹੈ ਤੇ ਗੱਡੀਆਂ ਵੱਡੀਆਂ ਆਉਂਦੀਆਂ।
ਇੱਥੇ ਦੀ ਸੜਕ ਬਹੁਤ ਛੋਟੀ ਹੈ ਤੇ ਗੱਡੀਆਂ ਵੱਡੀਆਂ ਨੇ। ਜਾਂ ਤਾਂ ਸੜਕ ਨੂੰ ਚੌੜੀ ਕਰਾਇਆ ਜਾਵੇ ਤੇ ਜਾਂ ਫਿਰ ਇੱਥੇ ਗੱਡੀਆਂ ਥੋੜੀਆਂ ਸਲੋ ਕਰਕੇ ਘੱਟ ਕੀਤੀਆਂ ਜਾਣ।
ਕਿੱਥੋਂ ਦੇ ਰਹਿਣ ਵਾਲੇ?
ਟੈਂਡੀ ਵਾਲੇ ਦਾ।
ਇਹ ਕੀ ਲੱਗਦਾ ਸੀ ਆਪਣਾ?
ਬੇਟਾ ਮੈਂ।
ਬੇਟਾ ਦਾ ਕਿੰਨੀ ਉਮਰ ਸੀ?
ਹੈਗੀ ਸੀ 24 ਕੁ ਸਾਲ।
24 ਕੁ ਸਾਲ।
ਹਾਂ।
ਤੇ ਕਿੱਥੇ ਗਏ ਸੀ, ਕਿੱਥੋਂ ਆ ਰਹੇ ਸੀ?
ਇੱਥੇ ਆਪਣੇ ਆ ਜੱਲੋਕੇ ਗਏ ਸੀ ਤੇ ਵਿਆਹ ਸੀਗਾ।
ਵਿਆਹ ਸੀਗਾ?
ਹਾਂਜੀ।
ਫੰਕਸ਼ਨ ਤੋਂ ਆ ਰਹੇ ਸੀ ਤੁਸੀਂ?
ਹਾਂਜੀ।
ਹੱਸਦੇ ਕੁੱਦਦੇ ਕਿ ਇੱਥੇ ਕੀ ਆ ਗਿਆ?
ਹੱਸਦੇ ਖੇਡਦੇ ਆਉਂਦੇ ਪਏ ਸੀ।
ਹਾਂ ਹਾਂ
ਨੱਚਦੇ ਕੁੱਦਦੇ ਰਹੇ ਉੱਥੇ।
ਹਾਂ।
ਜਦੋਂ ਅਸੀਂ ਘਰ ਪਹੁੰਚੇ, ਸਾਨੂੰ ਫੋਨ ਮਗਰ ਗਿਆ ਵੀ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ ਮੁੰਡੇ ਦਾ, ਤੁਹਾਡੇ ਦਾ, ਵੱਡੇ ਦਾ, ਤੇ ਤੁਸੀਂ ਪਹੁੰਚੋ।
ਹਾਂ ਹਾਂ ਹਾਂ।
ਸਾਡੇ ਜਾਣ ਤੋਂ ਪਹਿਲਾਂ ਲੈ ਗਏ ਸੀ ਫਿਰ। ਤੇ ਜਦੋਂ ਹਸਪੀਟਲ ਅਸੀਂ ਪਹੁੰਚੇ, ਸਾਨੂੰ ਪਤਾ ਲੱਗ ਗਿਆ ਵੀ ਛਿੰਦਾ ਸਿੰਘ ਮੁੱਕ ਗਿਆ।
ਨੌਜਵਾਨ ਸੀ?
ਨੌਜਵਾਨ ਸੀ।
ਵਿਆਹ ਨਹੀਂ ਸੀਗਾ?
ਵਿਆਹ ਨਹੀਂ ਹੋਇਆ।
ਕਿੱਡਾ ਕਿ ਹੋਰ ਬੱਚੇ ਕਿੰਨੇ ਨੇ?
ਪੰਜ ਬੱਚੇ ਆ।
ਇਹ ਵੱਡਾ ਸੀ, ਛੋਟਾ?
ਇਹ ਵੱਡਾ ਸੀਗਾ।
ਸਾਰਿਆਂ ਤੋਂ ਵੱਡਾ ਹੈ?
ਹਾਂ।
ਨਹੀਂ, ਵੱਡੀ ਲੜਕੀ ਸੀ ਉਸ
ਤੇ ਉਹਨਾਂ ਦਾ ਵਿਆਹ ਹੋ ਗਿਆ ਨਾ ਲੜਕੀ ਦਾ।
ਤੇ ਡੈਥ ਹੋ ਗਈ?
ਡੈਥ ਹੋ ਗਈ।
ਉਹ ਇੱਕ ਨਾਲ ਕੌਣ ਸੀਗਾ?
ਆਪਣਾ ਸਰਬਜੀਤ ਹੈ ਉਹ।
ਪਿੰਡ ਦਾ ਹੀ ਸੀਗਾ?
ਪਿੰਡ ਦਾ ਹੀ ਸੀ।
ਨਾਲੋਂ ਪਿੱਛੇ ਬੈਠਾ ਸੀ ਮੋਟਰਸਾਈਕਲ।
ਅੱਛਾ, ਉਹ ਕਿਵੇਂ ਜ਼ਖਮੀ ਹੋਇਆ?
ਉਹ ਤਾਂ ਜ਼ਖਮੀ ਹੋ ਗਿਆ।
ਫਿਰੋਜ਼ਪੁਰ ਲੈ ਗਿਆ।
ਇਨਸਾਫ਼ ਮਿਲਣਾ ਚਾਹੀਦਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜਿਹੜੀ।
ਹਾਂ, ਕਾਰਵਾਈ ਉਹਨਾਂ ਤੇ ਕਰੋ, ਹੋਣੀ ਚਾਹੀਦੀ ਹੈ ਤੇ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਫਿਰੋਜ਼ਪੁਰ ਲੈ ਗਿਆ, ਉਸ ਤੋਂ ਬਾਅਦ ਫਰੀਦਕੋਟ ਗਏ। ਫਰੀਦਕੋਟ ਤੋਂ ਜਵਾਬ ਮਿਲਿਆ, ਉਸ ਤੋਂ ਬਾਅਦ ਚੰਡੀਗੜ੍ਹ ਰੈਫਰ ਕਰਤਾ ਪੀਜੀਆਈ।
ਮੇਰਾ ਨਾਮ ਲਾਲਾ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਤੇ ਕੀ ਸੀ?
ਟੈਂਡੀ ਵਾਲੇ ਦੇ।
ਟੈਂਡੀ ਵਾਲੇ ਰਹਿਣ ਵਾਲੇ?
ਹਾਂ।
ਲੜਕਾ ਸੀ ਤੁਹਾਡਾ?
ਮੇਰਾ ਲੜਕਾ ਹੀ ਵੱਡਾ।
ਕਿੰਨੀ ਉਮਰ ਸੀਗੀ?
40 ਸਾਲ ਦਾ ਸੀ।
ਤੇ ਕਿੱਥੇ ਗਏ ਸੀ, ਕਿੱਥੇ ਆ ਰਹੇ ਸੀ?
ਜੱਲਕ ਗਏ ਸੀ।
ਵਿਆਹ ਸੀ?
ਵਿਆਹ ਤੇ ਨੱਚਦੇ ਰਹੇ ਨੇ।
ਉਸ ਤੋਂ ਬਾਅਦ ਵਾਪਸ ਆ ਰਹੇ ਸੀ?
ਉੱਥੋਂ ਬਾਅਦ ਸਾਡਾ ਮੋਟਰਸਾਈਕਲ ਅੱਗੇ ਸੀ, ਉਦੋਂ ਬਾਅਦ ਮੇਰੇ ਛੋਟੇ ਮੁੰਡੇ ਦਾ ਸੀ, ਉਦੋਂ ਬਾਅਦ ਇਹ ਮੁੰਡੇ ਦਾ ਸੀ।
ਹਾਂ ਹਾਂ। ਅੱਗੇ ਪਿੱਛੇ ਆਏ ਜੇ ਸਾਰੇ?
ਹਾਂ, ਅੱਗੇ ਪਿੱਛੇ ਸੀ।
ਅੱਛਾ, ਗੱਡੀ ਇੱਧਰੋਂ ਆ ਰਹੀ ਸੀ ਕਿ ਫੌਜੀਆਂ ਦੀ ਕਿੱਧਰ?
ਗੱਡੀ ਇਧਰੋਂ ਆਈ ਸੀ, ਇੱਕ ਲਾਈਟ ਜਗਦੀ ਸੀ।
ਗੱਡੀ ਟੈਂਡੀ ਵਾਲੇ ਤੋਂ ਆ ਰਹੀ ਸੀ, ਇੱਕ ਲਾਈਟ ਜਗਦੀ ਸੀ।
ਹਾਂ ਹਾਂ। ਤੇ ਵਿੱਚ ਵੱਜਿਆ?
ਇੱਕ ਲਾਈਟ ਜਗਦੀ ਸੀ। ਇਹ ਨੀ ਪਤਾ ਵੱਡੀ ਹੈ ਛੋਟੀ ਸੀ ਗੱਡੀ ਕਿ ਵੱਡੀ ਸੀ। ਫਿਰ ਜਦੋਂ ਫਿਰ ਸਾਨੂੰ ਅੱਗੋਂ ਮਿਲੀ, ਉਹ ਵੱਡੀ ਗੱਡੀ ਸੀ ਕੋਠੇ ਜਿੱਡੀ।
ਹਾਂ ਹਾਂ। ਵਿੱਚ ਵੱਜੀ?
ਐਡੀ ਐਡੀ ਲਾਈਟ ਇੱਕੋ ਜਗਦੀ ਸੀ ਲਾਲ ਜੀ।
ਅੱਛਾ ਅੱਛਾ। ਇੱਕ ਲਾਈਟ ਸੀਗੀ ਉਹਨਾਂ ਦੀ?
ਤੇ ਮੈਂ ਹਾਂ, ਇੱਕ ਲਾਈਟ ਸੀ।
ਤੇ ਮੌਕੇ ਤੇ ਡੈਥ ਹੋ ਗਈ?
ਤੇ ਮੌਕੇ ਤੇ ਡੈਥ ਹੋ ਗਈ ਤਾਂ ਆਪ ਹੀ ਜੱਟ ਦਾਖਲ ਕਰਾ ਦਿੱਤਾ। ਸਾਨੂੰ 10 ਮਿੰਟਾਂ ਬਾਅਦ, 15 ਮਿੰਟ ਪਤਾ ਲੱਗਾ ਏ।
ਹਾਂ ਹਾਂ।
ਉਹਨਾਂ ਨੇ ਲੈ ਗਏ ਤਾਂ ਅਸੀਂ ਮਗਰ ਪਹੁੰਚ ਗਏ ਉੱਥੇ ਤੇ ਆਂਦੇ ਮੁੰਡਾ ਮੁੱਕ ਗਿਆ ਛਿੰਦਾ ਸਿੰਘ।
ਹਾਂ। ਉਹਨੂੰ ਕੋਈ ਇਨਸਾਫ ਮਿਲਣਾ ਚਾਹੀਦਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਸਾਨੂੰ ਇਨਸਾਫ ਮਿਲੇ।
ਉਹਦੀ ਕਾਰਵਾਈ ਕੀਤੀ ਜਾਵੇ, ਸਾਡੇ ਇਨਸਾਫ ਮਿਲਣਾ ਚਾਹੀਦਾ ਜੀ।
ਛਿੰਦਾ ਸਿੰਘ।
ਨਹੀਂ, ਤੁਹਾਡਾ ਕੀ ਨਾਮ ਹੈ?
ਬਿਮਲਾ।
ਬਿਮਲਾ, ਕੀ ਲੱਗਦਾ ਸੀ?
ਸਾਡਾ ਦੋਹਤਰਾ ਹੈ।
ਤੇ ਕਿਸ ਤਰ੍ਹਾਂ ਕਿੱਧਰ ਜਾ ਰਹੇ ਸੀ ਤੇ ਕਿੱਧਰੋਂ ਆ ਰਹੇ ਸੀ?
ਇਹ ਆਏ ਨੇ ਜੱਲੋ ਕੇ ਤੇ ਟੈਂਡੀ ਵਾਲੇ ਜਾ ਰਹੇ ਸੀ ਤੇ ਗੱਡੀ ਫੌਜੀਆਂ ਦੀ ਆਂਦੀ ਪਈ ਸੀ ਤੇ ਇਹ ਟੈਂਡੀ ਵਾਲੇ ਪਾਸੇ ਜਾ ਰਹੇ ਸੀ ਤੇ ਉਹ ਇਹ ਵਿਆਹ ਤੋਂ ਆ ਰਹੇ ਸੀ ਵਾਪਸੀ।
ਹਾਂ ਹਾਂ। ਕਿੱਥੋਂ ਆ ਰਹੇ ਸੀ? ਵਿਆਹ ਤੋਂ ਆ ਰਹੇ ਸੀ। ਕਿੰਨੀ ਕੁ ਉਮਰ ਸੀ ਮੁੰਡੇ ਦੀ?
ਹੁੰਦੀ ਗਈ ਸੀ 25 ਕੁ ਸਾਲ।
ਵਿਆਹ ਸੀ?
ਨਹੀਂ, ਕੁਆਰਾ ਸੀ।
ਅੱਛਾ, ਜਿਹਦੀ ਡੈਥ ਹੋਈ, ਕੀ ਨਾਂ ਸੀ ਉਹਦਾ?
ਹਾਂ, ਤੇ ਛਿੰਦਰਪਾਲ।
ਇੰਦਰਪਾਲ ਕਿੱਥੋਂ ਦਾ ਰਹਿਣ ਵਾਲਾ?
ਟੈਂਡੀ ਵਾਲੇ ਦਾ।
ਤੇ ਕਿੰਦੇ ਚ ਵੱਜਿਆ, ਕਿੰਦੇ ਚ?
ਫੌਜੀਆਂ ਦੀ ਗੱਡੀ 'ਚ ਵੱਜਾ ਸੀ।
ਹੂੰ ਹੂੰ।
ਉਵੇਂ 10-15 ਮਿੰਟਾਂ ਬਾਅਦ ਅਸੀਂ ਜਦ ਫੌਜੀ ਚੁੱਕ ਕੇ ਲੈ ਗਏ ਨੇ, ਉਦੋਂ ਬਾਅਦ ਚ ਅਸੀਂ ਆ ਗਏ ਹਾਂ। ਪਿੰਡ ਗਏ ਹਾਂ ਉੱਥੇ ਇਹਨਾਂ ਦੇ ਟੈਂਡੀ ਵਾਲੇ, ਉਵੇਂ ਵਾਪਸੀ ਫਿਰ ਆਏ ਹਾਂ।
1 ਵਜੇ ਅਸੀਂ 12:30 ਵਾਪਸੀ ਮੁੜ ਗਏ ਇੱਥੋਂ 1 ਵਜੇ। ਹਾਂ, ਡੈਥ ਮੌਕੇ ਤੇ ਹੋ ਗਈ ਉਹਨਾਂ ਦੀ। ਹੈਂ, ਇੱਕ ਜ਼ਖਮੀ ਸਰਬਜੀਤ।
ਉਹਦਾ ਕੀ ਨਾਮ?
ਸਰਬਜੀਤ।
ਤੇ ਉਹਦੀ ਕਿੰਨੀ ਕੁ ਉਮਰ?
ਉਹਦੀ ਵੀ ਕੀ 22 ਕੁ 23 ਸਾਲ ਹੈਗੀ ਹੈ।
ਉਹ ਜ਼ਖਮੀ ਹੋ ਗਿਆ?
ਉਹ ਜ਼ਖਮੀ ਹੋ ਗਿਆ, ਉਹਨੂੰ ਅੰਦਰੂਨੀ ਸੱਟ ਲੱਗੀ ਦਿਮਾਗੀ।
ਠੀਕ। ਹੁਣ ਕਾਰਵਾਈ ਹੋਣੀ ਚਾਹੀਦੀ ਹੈ, ਇਨਸਾਫ ਮਿਲਣਾ?
ਇਹਨਾਂ ਤੇ ਕਾਰਵਾਈ ਕੀਤੀ ਜਾਏ ਤੇ ਬੰਦੀ ਸਾਥ ਇਹਨਾਂ ਦਿੱਤਾ ਜਾਏ।
ਇਨਸਾਫ ਮਿਲਣਾ ਚਾਹੀਦਾ।
ਹਾਂ, ਇਹਨਾਂ ਨੂੰ ਸਾਥ ਮਿਲਣਾ ਚਾਹੀਦਾ ਹੈ। ਅਸੀਂ ਹੁਣ
ਕੀ ਮਾਮਲਾ ਸਰ ਸਾਹਮਣੇ ਆਇਆ ਤਾਂ ਕਿੰਨੇ ਲੋਕਾਂ ਦੀ ਜਿਹੜੀ ਸਰ ਮੌਤ ਹੋਈ ਹੈ ਸਰ?
ਇਹ ਸਾਡੇ ਕੋਲ ਇਨਫੋਰਮੇਸ਼ਨ ਆਈ ਆ ਵੀ ਬੀਤੀ ਰਾਤ ਕਰੀਬ 12 ਵਜੇ ਇੱਕ ਮੋਟਰਸਾਈਕਲ ਤੇ ਦੋ ਸਵਾਰ ਸੀ ਤੇ ਨਾਲ ਕਿਸੇ ਇਹਨਾਂ ਦੇ ਪਬਲਿਕ ਦੇ ਦੱਸਣ ਮੁਤਾਬਕ ਵੀ ਆਰਮੀ ਵਾਲਿਆਂ ਦੀ ਗੱਡੀ ਸੀ, ਐਕਸੀਡੈਂਟ ਹੋਇਆ, ਜਿਹਦੇ ਵਿੱਚ ਮੋਟਰਸਾਈਕਲ ਸਵਾਰ ਇੱਕ ਜਿਹੜਾ ਛਿੰਦਾ ਸਿੰਘ ਪੁੱਤਰ ਟਹਿਲ ਸਿੰਘ, 25-26 ਸਾਲ ਦਾ ਜਵਾਨ ਆ, ਉਹਦੀ ਐਟ the spot death ਹੋਈ ਹੈ। ਉਹਦੀ ਡੈੱਡ ਬੋਡੀ ਸਿਵਲ ਹਸਪਤਾਲ ਮੋਰਚਰੀ ਵਿੱਚ ਹੈ ਤੇ ਇੱਕ ਸਰਬਜੀਤ ਸਿੰਘ ਆ, ਉਹ ਮਤਲਬ ਜ਼ਖਮੀ ਹੋਇਆ, ਜਿਹੜਾ ਅੱਗੇ ਉਹਨਾਂ ਨੇ ਮੈਡੀਕਲ ਕਾਲਜ ਫਰੀਦਕੋਟ ਰੈਫਰ ਕੀਤਾ, ਉੱਥੋਂ ਅੱਗੇ ਉਹਨਾਂ ਨੇ ਪੀਜੀਆਈ ਲਈ ਰੈਫਰ ਕਰ ਦਿੱਤਾ।
ਸਰ, ਇਹ ਜਿਹੜੀ ਕਾਰਨ ਕੀ ਦੱਸਿਆ ਜਾ ਰਿਹਾ ਹੈ, ਕਿਸ ਨਾਲ ਐਕਸੀਡੈਂਟ ਕੀ ਹੋਇਆ, ਕੋਈ ਪਤਾ ਲੱਗਿਆ ਸਰ?
ਅਜੇ ਇਹੀ ਕਿਹਾ ਵੀ ਆਰਮੀ ਦੀ ਗੱਡੀ ਸੀ, ਉਹਦੇ ਵਿੱਚ ਮੋਟਰਸਾਈਕਲ ਦੇ ਉਹਨਾਂ ਆਪਸ ਵਿੱਚ ਟੱਕਰ ਹੋਈ ਹੈ ਰਾਤ। ਤੇ ਬਾਕੀ ਅਜੇ ਪਹੁੰਚੇ, ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ ਹੈ ਕੀ ਆ ਔਨ ਮੈਰਿਟ ਜਿਹੜਾ।
ਆ ਰਹੇ ਸੀਗੇ?
ਅਜੇ ਕੁਝ ਨਹੀਂ, ਇਸ ਤੋਂ ਜ਼ਿਆਦਾ ਕੁਝ ਨਹੀਂ ਪਤਾ। ਅਸੀਂ ਅਜੇ ਦੇਖ ਰਹੇ ਹਾਂ ਇਨਵੈਸਟੀਗੇਸ਼ਨ, ਜੋ ਵੀ ਹੋਊਗਾ ਤੁਹਾਨੂੰ ਬਾਅਦ ਚ ਦੱਸ ਹਾਂ, ਛਿੰਦਾ ਸਿੰਘ ਦੀ ਡੈਥ ਹੋਈ ਹੈ ਤੇ ਸਰਬਜੀਤ ਸਿੰਘ ਜਿਹੜਾ ਉਹ ਸੀਰੀਅਸ।
ਹੋਈ ਇੱਕ?